ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਮਾਨਸਾ ਪਸ਼ੂ ਮੰਡੀ ਤੇ, ਤੇ ਤੁਹਾਨੂੰ ਆਪਾਂ ਕੋਈ ਚੁਣਵੀਆਂ ਜਿਹੀਆਂ ਮੱਝਾਂ ਹੀ ਦਿਖਾਵਾਂਗੇ ਤੇ ਕਿਹੋ ਜਿਹਾ ਰੇਟ ਹੈ, ਕਿਹੋ ਜਿਹਾ। ਅੱਜ ਹੋਲੀ ਦਾ ਕਰਕੇ ਥੋੜਾ ਜਿਹਾ ਮੰਦਾ ਪੈ ਗਿਆ, ਗਾਹਕ ਬਹੁਤ ਘੱਟ ਆਇਆ ਹੈਗਾ। ਤੇ ਇਸ ਨਾਲ ਜਿਹੜਾ ਤੁਹਾਨੂੰ ਆਪਾਂ ਇੱਕ ਬੇਨਤੀ ਕਰਦੇ ਹੁੰਦੇ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਿਹੜਾ ਆਪਣਾ ਐਨੀਮਲ ਸਪੋਰਟਰ ਫੈਮਿਲੀ ਪੇਜ ਤੇ YouTube channel ਹੈਗਾ, ਉਹਨੂੰ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਜੋ ਆਪਾਂ ਤੁਹਾਨੂੰ ਇੱਕ ਚੰਗੀਆਂ ਚੰਗੀਆਂ ਮੱਝਾਂ ਦੀ ਵੀਡੀਓ ਦਿਖਾਈਏ ਤੇ ਵੱਧ ਤੋਂ ਵੱਧ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਜੋ ਜੀ, ਆਪਾਂ ਤੁਹਾਨੂੰ ਹੁਣ ਮੱਝਾਂ ਵੱਲ ਹੀ ਲੈ ਕੇ ਜਾਂਦੇ ਹੈਗੇ। ਹਾਂਜੀ ਦੋਸਤੋ, ਆਪਾਂ ਇੱਕ ਤੁਹਾਨੂੰ ਮੱਝ ਦਿਖਾਉਣੇ ਆ, ਜਿਵੇਂ ਆਹ ਦੇਖੋ ਹਨਾ, ਵੀ ਤੋਰ ਵਰ ਕੇ ਵੀ ਦਿਖਾਵਾਂਗੇ ਆਪਾਂ ਤੋਰ ਕੇ, ਤੇ
ਪਿੰਡ ਮੇਰੇ ਵਾਲੀ ਦੱਸ, ਮੇਰੇ ਵਾਲਾ ਨੰਬਰ ਬੋਲ ਦੇ।
ਤੋਰ ਦੇ ਵਿੱਚ ਤੋਰ ਦੇ। ਮੱਝ ਬਹੁਤ ਜ਼ਿਆਦਾ ਚੰਗੀ ਹੈ ਦੋਸਤੋ, ਚੈੱਕ ਕਰ ਲਓ ਤੁਸੀਂ। ਥਣ ਲੇਵੇ ਦੀ ਸਾਫ਼ ਹੈਗੀ, ਬਹੁਤ ਵਧੀਆ ਥਣ ਲੇਵਾ ਲੱਗਿਆ ਹੋਇਆ ਹੈਗਾ। ਬਾਈ ਜੀ ਮੋੜ ਲਓ। ਆਪਾਂ ਤੁਹਾਨੂੰ ਇਹਨਾਂ ਦਾ ਫੋਨ ਨੰਬਰ ਵੀ ਤੇ ਰੇਟ ਵਗੈਰਾ ਵੀ ਕਨਫਰਮ ਕਰਾਵਾਂਗੇ। ਕਿੰਨੇ ਦਿਨਾਂ ਦੀ ਸੂਈ ਹੈ ਉਹ ਵੀ ਪੁੱਛਾਂਗੇ ਆਪਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਜਿਹੜੀ ਆਪਾਂ ਮੱਝ ਦਿਖਾਈ ਹੈ ਹੁਣੀ ਆਪਾਂ ਤੋਰ ਕੇ, ਜਿਹੜੀ ਹੁਣ ਸਕਰੀਨ ਤੇ ਦਿਖੀ ਵੀ ਜਾਂਦੀ ਹੈਗੀ, ਤੇ ਇਹਦਾ ਕੀ ਰੇਟ ਕਰਦੇ ਹੋ ਤੁਸੀਂ?
ਰੇਟ ਤਾਂ ਬਾਈ ਇੱਕ ਲੱਖ ਚਾਲੀ ਹਜ਼ਾਰ ਰੁਪਈਆ।
ਇੱਕ ਲੱਖ ਚਾਲੀ ਹਜ਼ਾਰ ਰੁਪਏ ਵੀਰੇ। ਤੇ ਕਿੰਨੇ ਦਿਨਾਂ ਦੀ ਸੂਈ ਹੋਈ ਹੈ?
ਅੱਜ ਚੌਥਾ ਦਿਨ ਹੀ ਸੂਈ ਹੈ।
ਤੇ ਬਾਈ ਕੀ ਰੇਟ ਜਮਾ ਲੈਣ ਦੇਣ?
ਬਾ ਕੋਈ ਹਜ਼ਾਰ ਦੋ ਹਜ਼ਾਰ ਰੁਪਈਆ ਹੋਰ ਘੱਟ ਵੱਧ ਕਰ ਦੇ।
ਠੀਕ ਆ ਬਾਈ। ਤੇ ਦੁੱਧ ਹੁਣ ਕਿੰਨਾ ਹੈਗਾ ਤਿਆਰ?
ਦੁੱਧ ਸੋਲਾਂ ਕਿਲੋ ਹੁਣ ਤਿਆਰ ਹੈਗਾ ਜੀ।
ਸੋਲਾਂ ਲੀਟਰ ਜਮਾ। ਜੇ ਕੋਈ ਆਉਂਦਾ ਬੰਦਾ ਤਿਆਰ ਕਰਕੇ ਦੇਵੋਗੇ?
ਹਾਂਜੀ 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 ਜਮਾ।
ਜਮਾ ਕਨਫਰਮ ਆ? ਤੇ ਬਾਈ ਜੀ ਨੰਬਰ ਬੋਲ ਦਿਓ ਇੱਕ ਆਪਣਾ,
ਬਾਹਠ ਅੱਸੀ ਸੱਠ ਤਰਵੰਜਾ ਛਿਆਹਠ, ਬਾਹਠ ਅੱਸੀ ਸੱਠ ਤਰਵੰਜਾ ਛਿਆਹਠ।
ਦੁਬਾਰਾ ਇੱਕ ਵਾਰੀ ਹੋਰ ਕਰ ਦਿਓ। ਠੀਕ ਹੈ ਵੀਰੋ, ਜੇ ਕਿਸੇ ਨੇ ਵੀ ਮੱਝ ਲੈਣੀ ਹੋਵੇ ਹਨਾ, ਤੇ ਬਾਈ ਨੂੰ ਫੋਨ ਨੰਬਰ ਲਾ ਸਕਦੇ ਹੋ। ਤੇ ਬਾਈ ਤੁਹਾਡਾ ਪਿੰਡ ਕਿਹੜਾ ਹੈਗਾ?
ਰੋੜਕੀ ਜੀ, ਰੋੜਕੀ ਬਸ ਬਾਰਡਰ ਜੇ ਤੇ ਰਹਿ ਜਾਂਦੀ ਹੈ, ਸਰਦੂਲਗੜ੍ਹ ਦੇ ਨਾਲ ਹੀ ਹੈ ਜੀ।
ਰੁੜਕੀ ਹਰਿਆਣੇ 'ਚ, ਬਾਰਡਰ ਜੇ ਤੇ ਰਹਿ ਜਾ, ਸਰਦੂਲਗੜ੍ਹ ਦੇ ਨਾਲ ਆ ਦੋਸਤੋ। ਮੱਝ ਤੁਸੀਂ ਦੇਖ ਹੀ ਲਈ ਹੈ ਹਨਾ, ਤੇ ਜੇ ਬਹੁਤ ਜ਼ਿਆਦਾ ਚੰਗੀ ਹੈ। ਇੱਕ ਵਾਰੀ ਆਪਾਂ ਤੁਹਾਨੂੰ ਹੋਰ ਦਿਖਾਉਣੀ ਹੈਗੇ, ਆਪਾਂ ਅੱਗੇ ਹੋਰ ਵੀ ਮੱਝਾਂ ਦਿਖਾਉਣੇ ਆ ਤੁਹਾਨੂੰ। ਦੂਜੀ ਵੀ ਦਿਖਾਉਣੀ ਹੈ। ਆ ਵੀ ਇੱਕ ਮੱਝ ਵਿਕਾਊ ਆ ਬਾਈ ਦੀ। ਬਾਈ ਗੱਲ ਓਨੀ ਕੁ ਹੋਵੇ ਹਨਾ ਜਿੰਨੀ ਕੁ ਆਪਣੀ ਪੁੱਗ ਜੇ। ਤੇ ਜੇ ਕੋਈ ਵੀਰ ਲਾਉਂਦਾ ਫੋਨ ਨੰਬਰ, ਇਹਦਾ ਰੇਟ ਵੀ ਆਪਾਂ ਕਨਫਰਮ ਕਰਾਵਾਂਗੇ। ਇਹ ਵੀ ਤਾਜੀ ਸੂਈ ਮੱਝ ਹੈਗੀ। ਮੋੜ ਲਾ ਵੀਰੇ, ਮੋੜ ਲਾ। ਦਰਮਿਆਨੇ ਜੇ ਕੱਦ ਦੀ ਮੱਝ ਹੈਗੀ ਵੀਰ ਕੋਲੇ, ਤੇ ਇਹਦਾ ਵੀ ਆਪਾਂ ਰੇਟ ਵਗੈਰਾ ਕਨਫਰਮ ਕਰਾਵਾਂਗੇ।
ਜੇ ਕਿਸੇ ਨੂੰ ਪੁੱਗਦੀ ਹੈ ਤਾਂ ਦੋਸਤੋ ਇਹਨੂੰ ਮਤਲਬ ਬਾਈ ਨੂੰ ਫੋਨ ਨੰਬਰ ਲਾ ਲਿਓ। ਆਪਾਂ ਕੱਟਾ ਵੀ ਦਿਖਾਉਣੇ ਹੈਗੇ, ਬੱਚਾ ਤਾਜ਼ਾ ਹੀ ਤਾਜ਼ਾ ਹੀ ਸੂਈ ਹੋਈ ਮੱਝ ਹੈ। ਬਾਈ ਜੀ ਇਹਦਾ ਮੁੱਲ ਕੀ ਕਰਦੇ ਹੋਗੇ?
ਮੁੱਲ ਤਾਂ ਇੱਕ ਤੀਹ ਕਰਦੇ ਆ ਜੀ,
ਕੋਈ ਜਾਇਜ਼ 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 ਬਸ ਲੈਣ ਦੇ ਨਹੀਂ ਹੋਵੇ, ਜੇ ਕੋਈ ਵੀਰ ਫੋਨ ਨੰਬਰ ਨਾ ਇੱਕ ਦਸ ਦੀ ਵੀਰੋ ਦੇ ਦੇਣਗੇ ਹਨਾ।
ਇੱਕ ਦਸ ਦੀ ਦੇ ਦਿਆਂਗੇ ਜੀ।
ਤੇ ਫੋਨ ਨੰਬਰ ਤੁਸੀਂ ਲਾ ਲਿਓ, ਆਪਾਂ ਅੱਗੇ ਹੋਰ ਮੱਝ ਵੀ ਦਿਖਾਉਣੇ ਆ ਕੋਈ। ਦੋਸਤੋ ਇੱਕ ਆਪਾਂ ਤੁਹਾਨੂੰ ਆਹ ਗਾਂ ਦਿਖਾਉਣੇ ਹੈਗੇ। ਗਾਂ ਤਾਜ਼ੀ ਸੂਈ ਹੋਈ ਹੈ, ਜੇਰ ਲੌਂਕੀ ਜਾਂਦੀ ਹੈ। ਵੀਰ ਹੈ ਜਿਹੜਾ ਮੰਡੀ ਤੇ ਇਹ ਗਾਂ ਸੂਈ ਹੈਗੀ ਤੇ ਹੁਣ ਇਹ ਮਤਲਬ ਜਿਹੜਾ ਬੱਚਾ ਜਾਂ ਬੱਚੀ ਹੈ ਤੇ ਬੱਚੀ ਹੈ ਮਗਰ, ਤੇ ਉਹਨੂੰ ਬਾਈ ਦੁੱਧ ਪਿਆਉਂਦਾ ਹੈਗਾ। ਗਾਂ ਬਹੁਤ ਜ਼ਿਆਦਾ ਚੰਗੀ ਹੈ, ਥਣ ਲੇਵੇ ਦੀ ਬਹੁਤ ਸਾਫ਼ ਹੈਗੀ, ਤੁਸੀਂ ਦੇਖ ਹੀ ਲਿਆ ਹੋਣਾ। ਆਪਾਂ ਇਧਰੋਂ ਸਾਈਡ ਤੇ ਵੀ ਦਿਖਾਉਣੇ ਆ ਗਾਂ, ਆਪਾਂ ਤੋਰ ਕੇ ਵੀ ਦਿਖਾਵਾਂਗੇ ਜਦੋਂ ਵੀਰ ਨੇ ਚੋਲੀ। ਥਣ ਲੇਵਾ ਦੇਖੋ ਦੋਸਤੋ, ਥਣ ਬਹੁਤ ਜ਼ਿਆਦਾ ਚੰਗਾ ਥਣ ਲੱਗਿਆ ਹੋਇਆ ਹੈਗਾ। ਤੇ ਘੱਟੋ ਘੱਟ ਨਾ ਵਾਲਾ ਮੇਰੇ ਅੰਦਾਜ਼ੇ ਦੇ ਮੁਤਾਬਕ ਇਹ ਵੀਹ ਲੀਟਰ ਦੁੱਧ ਪਾ ਦੂਗੀ। ਤੇ ਦੁੱਧ ਵੀ ਕੋਈ ਇਹਨਾਂ ਦਾ ਅਮਰੀਕਨ ਗਾਈਆਂ ਵਾਲਾ ਕੰਮ ਨਹੀਂ ਹੈਗਾ ਵੀ ਪਤਲਾ ਸਤਲਾ ਜਿਹਾ ਹੋਊਗਾ। ਗਾਂ ਪਿਓਰ ਕਾਲੇ ਰੰਗ ਦੀ ਹੈਗੀ, ਮੂੰਹ ਮੱਥੇ ਦੀ ਦੇਖ ਲਓ ਤੁਸੀਂ, ਮੂੰਹ ਮੱਥਾ ਵੀ ਬਹੁਤ ਚੰਗਾ ਲੱਗਿਆ ਹੋਇਆ ਹੈਗਾ, ਕੰਨ ਵੀ ਬਹੁਤ ਚੰਗਾ ਹੈਗਾ। ਆਪਾਂ ਇਧਰੋਂ ਸਾਈਡ ਤੋਂ ਹੋ ਕੇ ਵੀ ਦਿਖਾਉਣੇ ਹੈਗੇ। ਕੱਦ ਕਾਠ ਦੀ ਬਹੁਤ ਚੰਗੀ ਵੈੜ ਹੈਗੀ। ਆਪਾਂ ਬਾਕੀ ਜਾਣਕਾਰੀ ਵੀਰ ਤੋਂ ਆਪਾਂ ਲਵਾਂਗੇ ਤੇ ਗਾਂ ਤੋਰ ਕੇ ਵੀ ਦਿਖਾਵਾਂਗੇ। ਦੋਸਤੋ ਆਪਾਂ ਗਾਂ ਦੇਖੋ ਤੋਰ ਕੇ ਦਿਖਾਉਣੀ ਹੈਗੀ ਗਾਂ। ਥਣ ਲੇਵਾ ਦੇਖੋ ਬਹੁਤ ਚੰਗਾ ਲੱਗਿਆ ਹੋਇਆ ਥਣ ਲੇਵਾ, ਹਜੇ ਜੇਰ ਵੀ ਪਈ ਨਹੀਂ ਹੈਗੀ, ਗਾਂ ਤੋਂ ਤੁਰਿਆ ਨਹੀਂ ਜਾਂਦਾ। ਤੇ ਮੋੜ ਲਾ ਬਈ ਮੋੜ ਲਾ।
ਆ ਜਾ ਬੱਚੀ ਕੋਲ ਹੀ ਆਏਗੀ।
ਦੇਖੋ ਦੋਸਤੋ। ਹਾਂਜੀ ਬਾਈ, ਆਪਾਂ ਬਾਈ ਨਾਲ ਗੱਲਬਾਤ ਕਰਵਾਉਣੇ ਆ ਤੁਹਾਡੀ। ਤੇ ਬਾਈ ਜੀ ਪਹਿਲਾਂ ਤੁਸੀਂ ਪਿੰਡ ਦੱਸੋ ਕਿਹੜਾ ਤੁਹਾਡਾ?
ਮਾਨਸਾ ਵੀਰੇ।
ਮਾਨਸਾ, ਖਾਸ ਮਾਨਸਾ ਹੀ ਹੈ।
ਹਾਂ ਜੀ ਹਾਂ, ਮਾਨਸਾ।
ਠੀਕ ਹੈ ਬਾਈ। ਤੇ ਬਾਈ ਕੀ ਮੁੱਲ ਕਰਦੇ ਹੋ ਤੁਸੀਂ ਗਾਂ ਦਾ?
ਇਹਦਾ ਪਚੱਤਰ ਹਜ਼ਾਰ।
ਪਚੱਤਰ ਹਜ਼ਾਰ ਰੁਪਇਆ ਦੋਸਤੋ ਮੁੱਲ ਕਰਦਾ ਵੀਰ। ਤੇ ਬਾਈ ਫੋਨ ਨੰਬਰ ਤੁਹਾਡਾ ਬੋਲ ਦਿਓ।
ਬਿਆਸੀ ਛੇ ਅੜਤਾਲੀ ਅਠਾਸੀ ਤਿੰਨ ਚੁਰਾਸੀ।
ਠੀਕ ਆ ਬਾਈ ਜੀ, ਕਿਸੇ ਵੀ ਵੀਰ ਨੇ ਹਨਾ ਗਾਂ ਲੈਣੀ ਹੋਵੇ ਤੇ ਬਾਈ ਨੂੰ ਫੋਨ ਨੰਬਰ ਜ਼ਰੂਰ ਕਰਿਓ, ਤੁਸੀਂ ਕਾਲ ਕਰਿਓ। ਤੇ ਆਪਾਂ ਅੱਗੇ ਵੀ ਦਿਖਾਉਂਦੇ ਆ ਤੁਹਾਨੂੰ ਹੋਰ ਮੱਝਾਂ ਗਾਵਾਂ। ਦੋਸਤੋ ਆਪਾਂ ਤੁਹਾਨੂੰ ਦਿਖਾਉਣੇ ਆ ਇੱਥੇ ਹਨਾ ਜਿਹੜਾ ਬਰਨਾ ਜਿਹੜਾ ਹੈਗਾ ਗਾ ਵੀ ਬੁਢਲਾਡੇ ਵਾਲਿਆਂ ਦਾ ਸਮਾਨ ਆਉਂਦਾ ਜਿਹੜਾ ਮੰਡੀ ਤੇ, ਹਰ ਮੰਡੀ ਤੇ ਆਉਂਦਾ ਹੈਗਾ ਤੇ ਬਹੁਤ ਚੰਗਾ ਤੇ ਸਸਤੇ ਰੇਟਾਂ ਦੇ ਵਿੱਚ ਜਾਇਜ਼ ਰੇਟ ਹੁੰਦੇ ਨੇ ਵੀਰਾਂ ਦੇ। ਆਪਾਂ ਵੀ ਬਹੁਤ ਵਾਰੀ ਇਹਨਾਂ ਤੋਂ ਸਮਾਨ ਲੈ ਕੇ ਗਏ ਹੋਏ ਹੈਗੇ। ਮੂਰੀਆਂ ਮਾਰੀਆਂ ਤਾਂ ਬਹੁਤ ਟੌਪ ਦੀਆਂ ਮੂਰੀਆਂ ਹੁੰਦੀਆਂ ਨੇ। ਰਿਜ਼ਲਟ ਮਤਲਬ ਜਿਹੜੀ ਚੀਜ਼ ਦੇਤੀ ਇਹਨਾਂ ਨੇ ਹਨਾ, ਉਹਨਾਂ ਦਾ ਮਤਲਬ ਵੀ ਲਾਂਭਾ ਨਹੀਂ ਆਉਂਦਾ। ਤੇ ਇੱਕ ਰੇਟ ਹੈ ਜਿਹੜਾ ਜਿਵੇਂ ਕੁਛ ਕਹਿ ਤਾ ਉਵੇਂ ਹੀ ਮਤਲਬ ਬੰਦੇ ਮਤਲਬ ਮੰਨ ਜਾਂਦੇ ਹੈਗੇ ਵੀ ਕੋਈ ਵੱਧ ਘੱਟ ਤਾਂ ਨਹੀਂ ਕਰਦੇ। ਤੇ ਮਤਲਬ ਆਪਾਂ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਤੇ ਜਿਹੜੇ ਗਾਹਕ ਖੜੇ ਹੈਗੇ ਉਹਨਾਂ ਨਾਲ ਵੀ ਦੇਖਾਂ ਕੋਸ਼ਿਸ਼ ਕਰਾਂਗੇ ਆਪਾਂ ਮਿਲਾਉਣ ਦੀ।
ਜਿਵੇਂ ਆ ਵੀਰ ਹਨਾ ਬੈਠੇ ਨੇ। ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਹੜਾ ਆਪਣਾ ਤੁਹਾਡਾ ਹੈਗਾ ਸਾਰਾ ਪਸ਼ੂਆਂ ਦੀਆਂ ਮੂਹਰੀਆਂ ਵਗੈਰਾ ਦਾ ਮਤਲਬ ਵੀ ਰੇਟ ਵਗੈਰਾ ਦਾ ਤੁਸੀਂ ਹੁਣ ਵੀ ਵਧਿਆ ਕਿ ਘਟਿਆ, ਤੁਸੀਂ ਸਾਨੂੰ ਦੱਸੋਗੇ?
ਰੇਟ ਥੋੜਾ ਬਹੁਤ ਪਹਿਲਾਂ ਨਾਲੋਂ ਪਲੱਸ ਹੋਇਆ ਜੀ।
ਪਲੱਸ ਹੋਇਆ ਜੀ, ਠੀਕ ਹੈ ਜੀ। ਤੇ ਜਿਵੇਂ ਹੁਣ ਬਾਈ ਆ ਨਾਲ ਬੈਠੇ ਨੇ, ਇਹਨਾਂ ਨੇ ਕੀ ਸਮਾਨ ਲੈਤਾ ਹੈਗਾ?
ਇਹਨਾਂ ਨੇ ਚੰਗੀਆਂ ਝੋਟੀਆਂ ਨੇ ਜੀ ਇਹਨਾਂ ਕੋਲੇ।
ਅੱਛਾ ਜੀ।
ਲੈਦਰ ਦੇ ਮੂਹਰੇ ਪਾਏ ਨੇ ਜੀ ਇਹਨਾਂ ਨੇ।
ਲੈਦਰ ਦੇ ਮੂਹਰੇ ਲੈਤੇ ਦੇਖੋ ਦੋਸਤੋ ਵੀਰ ਨੇ।
ਟੌਪ ਦੇ।
ਠੀਕ ਹੈ ਵੀਰੇ।
ਪਿੱਤਲ ਦੇ ਕੋਕੇ ਲੱਗੇ ਹੋਏ ਨੇ।
ਪਿੱਤਲ ਦੇ ਕੋਕੇ ਦੇ ਵਿੱਚ ਇਹ ਮਤਲਬ ਚੰਗੀਆਂ ਝੋਟੀਆਂ ਵਾਸਤੇ ਲੈਤੇ ਹੈਗੇ।
ਚੰਗੀਆਂ ਝੋਟੀਆਂ ਵਾਸਤੇ।
ਠੀਕ ਹੈ। ਤੇ ਜਿਹੜੇ ਵੀਰੇ ਆਹ ਘੁੰਗਰੂ ਨੇ ਨਾਲ ਵੀਰੇ?
ਇਹ ਦੋ ਪੱਟੇ ਪਾਏ ਨੇ ਜੀ ਇਹਨਾਂ ਨੇ ਭਾਰੀ ਵਾਲੇ।
ਠੀਕ ਹੈ। ਇਹ ਕਾ- ਅਹ ਕਿਸ ਚੀਜ਼ ਵਾਸਤੇ ਵੀਰੇ?
ਗਲਾਂ 'ਚ ਪਾਉਂਦੇ ਨੇ ਜੀ।
ਠੀਕ ਹੈ।
ਸ਼ੋਅ ਬਣਦੀ ਹੈ ਜੀ। ਚੰਗੀ ਝੋਟੀ ਦੀ ਪੈਂਦੀ ਹੈ ਜੀ ਇਹ।
ਸ਼ੋਅ- ਸ਼ੋਅ- ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਤਾਂ ਠੀਕ ਹੈ। ਅਗਲੀ ਚੀਜ਼ ਕੀ ਲੈਤੀ ਵੀਰੇ ਇਹਨਾਂ ਨੇ?
ਗਲਾਂ ਵਾਲੇ ਪੱਟੇ ਨੇ ਜੀ।
ਅੱਛਾ ਜੀ, ਜਿਹੜੇ ਮਤਲਬ ਆਪਾਂ ਸੰਗਲ ਪਾਉਣੇ ਹੈਗੇ, ਇਹ ਪਟੇ ਲੈਤੇ ਇਹਨਾਂ ਨੇ?
ਹਾਂ ਜੀ ਹਾਂ, ਪੱਟੇ ਤੇ ਇਹਨਾਂ 'ਚ ਪਾ ਕੇ ਆਪਾਂ ਪਸ਼ੂ ਬੰਨ ਵੀ ਸਕਦੇ ਹਾਂ ਜੀ।
ਠੀਕ। ਠੀਕ ਹੈ ਵੀਰੇ।
ਜਿਵੇਂ ਮਰਜ਼ੀ ਆਪਦੀ ਸੈਟਿੰਗ ਕਰ ਸਕਦੇ।
ਠੀਕ ਹੈ, ਠੀਕ ਹੈ। ਤੇ ਸੰਗਲੀਆਂ ਵੀਰੇ ਗਾਹਾਂ?
ਸੰਗਲੀਆਂ ਸ਼ੋਅ ਨੂੰ ਪਾਉਂਦੇ ਨੇ ਜੀ।
ਅੱਛਾ ਜੀ, ਠੀਕ ਹੈ। ਜਿਵੇਂ ਹੁਣ ਦੋਸਤੋ ਇੱਧਰ ਵੀ ਦਿਖਾਉਣੇ ਆਪਾਂ। ਦੇਖੋ ਦੋਸਤੋ, ਜਿਵੇਂ ਮੂਹਰੀਆਂ ਵਗੈਰਾ ਦਾ ਪੂਰਾ ਮਤਲਬ ਇੱਥੇ ਸਾਰੇ ਮਤਲਬ ਜਿਹੜੀ ਹੈਗੇ ਕਿ ਵੀ ਵਪਾਰੀ ਬੰਦੇ ਨੇ, ਸਾਰੇ ਇੱਥੋਂ ਹੀ ਲੈ ਕੇ ਜਾਂਦੇ ਨੇ। ਤੇ ਇੰਨੀ ਆਪਾਂ ਤੁਹਾਡੇ ਇਸ ਮਤਲਬ ਜਿਹੜੀ ਹੈਗੀ ਵੀਡੀਓ ਹਨਾ, ਅੱਜ ਹੋਲੀ ਦਾ ਕਰਕੇ ਬਹੁਤ ਜ਼ਿਆਦਾ ਮੰਦਾ ਸੀਗਾ ਤੇ ਗਾਹਕ ਬਹੁਤ ਘੱਟ ਹੈ ਦੋਸਤੋ। ਦੇਖੋ ਤੁਹਾਨੂੰ ਮਤਲਬ ਮੰਡੀ ਸਾਰੀ ਖਾਲੀ ਦਿਸੂਗੀ ਤੇ ਇੱਥੇ ਹੀ ਆਪਾਂ ਪਸ਼ੂ ਮਤਲਬ ਐਦੂ ਗਾਹਾਂ ਕੋਈ ਚੰਗਾ ਪਸ਼ੂ ਆਉਂਦਾ ਨਿਗਾਹ ਦੇ ਵਿੱਚ ਆਪਾਂ ਦਿਖਾ ਨਹੀਂ ਸਕਦੇ, ਕਿਉਂਕਿ ਅੱਜ ਜਿਹੜਾ ਹੈਗਾ ਸਾਰਿਆਂ ਦਾ ਮੂਡ ਆਫ ਹੀ ਹੈਗਾ। ਤੇ ਇੰਨੀ ਆਪਾਂ ਵੀਡੀਓ the and ਕਰਦੇ ਹਾਂ ਸਾਰਿਆਂ ਨੂੰ, ਤੇ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ।